ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਕ੍ਰਾਈਸਟਚਰਚ ਦੇ ਇੱਕ ਸਕੂਲ ਦੇ ਵਿੱਚ ਬੀਤੇ ਦਿਨ ਇੱਕ ਵਿਦਿਆਰਥੀ ਦੇ ਵੱਲੋਂ ਦੋ ਟੀਚਰਸ ਦੇ ਉੱਤੇ ਕੈਂਚੀ ਦੇ ਨਾਲ ਹਮਲਾ ਕੀਤਾ ਗਿਆ। ਘਟਨਾ ਬੀਤੇ ਦਿਨ 2 ਵਜੇ ਦੇ ਕਰੀਬ ਦੁਪਹਿਰ ਦੀ ਆਰਾਨੋਈ ਦੇ ਹਯਾਤਾ ਕਮਿਊਨਿਟੀ ਕੈਂਪਸ ਦੀ ਦੱਸੀ ਜਾ ਰਹੀ ਹੈ, ਜਿੱਥੇ ਇੱਕ ਵਿਦਿਆਰਥੀ ਜਿਸ ਦੀ ਉਮਰ 16 ਸਾਲ ਤੋਂ ਘੱਟ ਦੱਸੀ ਜਾ ਰਹੀ ਹੈ, ਇਸ ਦੇ ਵੱਲੋਂ ਕੈਂਚੀ ਦੇ ਨਾਲ ਦੋ ਟੀਚਰਸ ਦੇ ਉੱਤੇ ਹਮਲਾ ਕੀਤਾ ਗਿਆ। ਸਕੂਲ ਦੇ ਪ੍ਰਿੰਸੀਪਲ ਦੇ ਮੁਤਾਬਿਕ ਇਹ ਘਟਨਾ ਦੁਪਹਿਰ ਦੇ ਵੇਲੇ ਪ੍ਰਾਇਮਰੀ ਸੈਕਸ਼ਨ ਦੇ ਵਿੱਚ ਹੋਈ ਦੱਸੀ ਜਾ ਰਹੀ ਹੈ। ਬਹੁਤ ਸਾਰੇ ਟੀਚਰਸ ਤੇ ਸਕੂਲ ਦੇ ਵਿਦਿਆਰਥੀ ਇਸ ਦੇ ਚਸ਼ਮਦੀਦ ਗਵਾਹ ਬਣੇ ਨੇ ਤੇ ਕਈਆਂ ਨੇ ਇਸ ਘਟਨਾ ਨੂੰ ਦੇਖਿਆ। ਪ੍ਰਿੰਸੀਪਲ ਦੇ ਮੁਤਾਬਿਕ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ ਗਿਆ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਜਿਹੜੇ ਟੀਚਰ ਜ਼ਖਮੀ ਹੋਏ ਨੇ, ਉਹਨਾਂ ਦਾ ਮੌਕੇ ਤੇ ਇਲਾਜ ਕੀਤਾ ਗਿਆ, ਉਹਨਾਂ ਨੂੰ ਹਸਪਤਾਲ ਦੀ ਲਿਜਾਣ ਦੀ ਲੋੜ ਨਹੀਂ ਪਈ, ਪਰ ਫਿਲਹਾਲ ਉਹ ਇਸ ਪੂਰੇ ਹਫ਼ਤੇ ਦੇ ਲਈ ਘਰ ਹੀ ਰਹਿਣਗੇ। ਸਕੂਲ ਦੀਆਂ ਕਲਾਸਾਂ ਹਾਲਾਂਕਿ ਆਮ ਦੇ ਵਾਂਗ ਚੱਲਣਗੀਆਂ, ਪਰ ਸਕੂਲ ਦੇ ਵੱਲੋਂ ਵੀ ਇਸ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ।